ਹੋਗੇ ਕਿਰਵਾਲ ਸਾਹਿਬ ਦਿੱਲੀ ਇਸ ਤਰ੍ਹਾਂ ਦਿੱਲੀ ਦੇਸ਼ ਦਾ ਦੇਲਾ ਮਲਟੀਕਲਚਰਡ ਸਿਟੀ ਆ ਉਹ ਪੂਰੇ ਦੇਸ਼ ਦੀਆਂ ਸਾਰੀਆਂ ਜਾਤੀਆਂ ਸਾਰੇ ਸਾਰੇ ਵਰਗ ਉੱਤੇ ਰਹਿੰਦੇ ਆ ਇਹਦਾ ਕੀ ਮਤਲਬ ਹੋਇਆ ਦਿੱਲੀ ਦੀ ਜਿੱਤ ਦਾ ਮਤਲਬ ਆ ਕਿ ਮੋਦੀ ਜੀ ਨੂੰ ਸਾਰੇ ਦੇਸ਼ ਦੇ ਅੰਦਰ ਸਾਰੇ ਲੋਕ ਜਿਹੜੇ ਆ ਪਸੰਦ ਕਰਦੇ ਆ ਉਹਨਾਂ ਦੀ ਕ੍ਰੈਡੀਬਿਲਟੀ ਆ ਕੇਜਰੀਵਾਲ ਦੀ ਕੋਈ ਕ੍ਰੈਡੀਬਿਲਟੀ ਨਹੀਂ ਆ ਝੂਠ ਬੋਲਦਾ ਔਰ ਇਹ ਝੂਠੀਆਂ ਗੱਲਾਂ ਜ਼ਿਆਦਾ ਦੇਰ ਨਹੀਂ ਚਲਦੀਆਂ ਹੁੰਦੀਆਂ ਲੋਕਾਂ ਨੇ ਅੱਜ ਸ਼ਿਕਸ਼ਤ ਦਿੱਤੀ ਆ ਸਪੈਸ਼ਲੀ ਉਹ ਹਰਿਆ ਇਹ ਬਹੁਤ ਵੱਡੀ ਗੱਲ ਹੋਈ ਆ ਕਿ ਕ腐ਸ਼ਨ ਨੂੰ ਨਕਾਰਿਆ ਉਹ ਕਹਿੰਦਾ ਰਹਿੰਦਾ ਸਮਝੇਗਾ ਪੰਜਾਬ ਚ ਕ腐ਸ਼ਨ ਖਤਮ ਕਰਦੀ ਪੰਜਾਬ ਚੋਂ ਪੰਜਾਬੀ ਸੁਣਨ ਕ腐ਸ਼ਨ ਖਤਮ ਨਹੀਂ ਕੀਤੀ ਪੰਜਾਬੀਆਂ ਦੇ ਸੁਧਰੇ ਨਹੀਂ ਐ ਇੱਥੇ ਵੀ ਇਹਨਾਂ ਦਾ ਬਰਾਹਾ ਲਾਉਣ ਵਾਲਾ ਸਾਡਾ ਮੁਕਾਬਲਾ ਇੱਥੇ ਪੰਜਾਬ ਤੋਂ ਕਾਂਗਰਸ ਨਾਲ ਹੋਣਾ ਕਿਸੇ ਹੋਰ ਪਾਰਟੀ ਨਾਲ ਨਹੀਂ ਹੋਣਾ ਬਿਲਕੁਲ ਹੋਊਗਾ ਤੁਸੀਂ ਦੇਖੋ ਥੋੜੇ ਦਿਨਾਂ ਚ ਪਰ ਕਰਵਾ ਸਾਹਿਬ ਦਾ ਹੋ ਕਰਿਆ ਪਰ ਜਿਹੜਾ ਬਿੱਤਣਾ ਲੋਕਾਂ ਨੇ ਨਕਾਰਤੇ ਕਿਉਂਕਿ ਸੰਵਧਾਨਿਕ ਸੋਸਤਾਵਾਂ ਤੇ ਇਹਨਾਂ ਨੂੰ ਹਮਲੇ ਕਰਨ ਦੀ ਆਦਤ ਆ ਅੱਜ ਇਹ ਮੈਂ ਸਮਝਦਾ ਬਹੁਤ ਅੱਛਾ ਹੋਇਆ ਲੋਕਾਂ ਨੇ ਬਹੁਤ ਅੱਛਾ ਫੈਸਲਾ ਲਿਆ ਇਹਦੇ ਵਿੱਚ ਦੇਸ਼ ਨੂੰ ਵੀ ਬਚਾਉਣ ਦੀ ਗੱਲ ਕੀਤੀ ਹੈ ਲੋਕਤੰਤਰ ਨੂੰ ਬਚਾਉਣ ਦੀ ਗੱਲ ਕੀਤੀ ਹੈ ਇਹ 사ਜਸੀ ਲੋਕ ਨੇ ਇਹ ਲੋਕਤੰਤਰ ਦੇ ਖਿਲਾਫ ਵੀ ਸਾਜ਼ਿਸ਼ ਕਰਦੇ ਦੇਖਦੇ ਨਹੀਂ ਹੈ ਦੇਸ਼ ਦਾ ਨੁਕਸਾਨ ਵੀ ਕਰਦੇ ਹੈ ਇਹ ਪਹਿਲੀ ਵਾਰ ਹੋਇਆ ਇਹਦੇ ਵਿੱਚ ਸਾਰੇ ਦਿੱਲੀ ਦੇ ਵੋਟਰਾਂ ਨੂੰ ਵਧਾਈ ਸਾਡੀ ਪ੍ਰਾਇਟੀ ਦੇ ਸਾਰੇ ਵਰਕਰ ਜਿਹੜੇ ਲੱਗੇ ਰਹੇ ਦੰਦਤ ਔਰ ਸਾਰੀ ਲੀਡਰਸ਼ਿਪ ਔਰ ਮੋਦੀ ਜੀ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਤੇ ਬਧਾਈ ਪ੍ਰੈਸਰ ਕਹਿੰਦੇ ੱੱਕਾ ਬਹੁਤ ਕਰਿਆ ਗੁੰਡਾਗਰਦੀ ਬਹੁਤ ਹੋਈ ਪੈਸਾ ਬਹੁਤ ਚੱਲਿਆ ਤੁਸੀਂ ਦੇਖਿਆ ਏ ਏਦਾਂ ਨਾ ਕਰਿਆ ਕਰੋ ਯਾਰ ਇਹਨਾਂ ਦੀਆਂ ਗੱਲਾਂ ਨੂੰ ਤੁਸੀਂ ਐਵੇਂ ਹਵਾ ਦਿੰਦੇ ਰਹਿੰਦੇ ਹੋ ਕਿ 15 ਕਰੋੜ ਜਿਹੜਾ ਐਮਐਲਏ ਨਹੀਂ ਬਣਿਆ ਉਹਨੂੰ 15 ਕਰੋੜ ਕੌਣ ਦੇ ਦੂਗਾ ਹੁਣ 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 ਜਾਓ ਅੰਦਰ ਹੁਣ ਇਹਨੂੰ ਪਤਾ ਲੱਗੋ ਸਬੂਤ ਲੈ ਆਵੇ ਨਾ ਕਿੱਥੇ ਆ ਤੇ ਇਹ ਜਿਹੜੀਆਂ ਗੱਲਾਂ ਨੇ ਇਹ ਜ਼ਿਆਦਾ ਨਹੀਂ ਚੱਲਿਆ ਕਰਦੀਆਂ ਇਹ ਅੱਛੀ ਗੱਲ ਨਹੀਂ ਹੈ ਡਬਲ ਇੰਜਨ ਦੀ ਸਰਕਾਰ ਬਣ ਗਈ ਜੀ ਹੁਣ ਤਾਂ ਨਹੀਂ ਤਾਂ ਦਿੱਲੀ ਦਾ ਤਾਂ ਵਿਕਾਸ ਹੋਏਗਾ ਦਿੱਲੀ ਸੜਕਾਂ ਟੁੱਟੀਆਂ ਪਈਆਂ ਨੇ ਗੰਦਾ ਪਾਣੀ 10 ਸਾਲ ਤੋਂ ਲੋਕਾਂ ਨੂੰ ਪੜਾਈ ਜਾ ਰਿਹਾ ਜਮਨਾ ਦੀ ਸਫਾਈ ਨਹੀਂ ਹੋਈ ਕੁਛ ਨਹੀਂ ਹੋਇਆ ਤੇ ਮੈਂ ਸਮਝਦਾ ਇਹ ਬਹੁਤ ਮੰਦਪਾਗੀ ਗੱਲ ਔਰ ਇਹ ਰੁਕਣਾ ਚਾਹੀਦਾ ਸਾਰਾ ਜੋ ਕੇਜਰੀਵਾਲ ਨੇ ਰਾਜਨੀਤੀ ਹੋਈ ਕੋਦਰ ਸੀ ਰੰਗਲਾ ਪੰਜਾਬ ਬਣਾਉ ਉਹਨੇ ਪੰਜਾਬ ਨੂੰ ਖੂਨੀ ਪੰਜਾਬ ਬਣਾਤਾ ਉਹ ਕਹਿੰਦਾ ਸੀ ਮੈਂ ਪੰਜਾਬ ਚ ਇੱਥੇ ਸੁਧਾਰਨ ਵਾਸਤੇ ਆਇਆ ਬਦਲਣ ਲਈ ਆਇਆ ਉਹਨੇ ਵਿਗਾੜਤਾ ਸਾਰਾ ਕੁਝ ਤੇ ਲੋਕਾਂ ਨੇ ਉਹਦਾ ਜਵਾਬ ਦਿੱਤਾ ਪੰਜਾਬ ਚ ਉਹਨੂੰ ਠੋਕਵਾ ਜਵਾਬ ਦੇਾਂਗੇ ਹੁਣ ਤਿਆਰ ਹੋ ਜੇ ਸਰ ਹਿੰਦੀ ਮੈਂ ਕਰਦੇਗਾ ਸਰ ਕਿਸ ਤਰ੍ਹਾਂ ਦੇ ਦੇਖ ਰਹੇ ਹੋ